ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਇਸ ਚੈਨਲ 'ਤੇ ਸਵਾਗਤ ਹੈ। ਅੱਜ ਅਸੀਂ ਇੱਕ ਲੜਕੀ ਦੀ ਦਰਦਨਾਕ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਮੇਰਾ ਨਾਮ ਸਿਮਰਨ ਹੈ। ਮੈਂ ਉਸ ਵੇਲੇ ਸਿਰਫ 9 ਸਾਲ ਦੀ ਸੀ। ਮੇਰੀ ਮਾਂ ਕਹਿੰਦੀ ਸੀ ਕਿ ਮੈਂ ਉਹਦੀਆਂ ਅੱਖਾਂ ਦੀ ਪੱਤੀ ਹਾਂ। ਮੇਰੇ ਪਿਓ ਦੀ ਮੌਤ ਬਚਪਨ ਵਿੱਚ ਹੀ ਹੋ ਗਈ ਸੀ, ਇਸ ਲਈ ਮੇਰੀ ਮਾਂ ਅਕਸਰ ਕੰਮਕਾਰ ਦੇ ਲਈ ਘਰੋਂ ਬਾਹਰ ਜਾਂਦੀ ਸੀ। ਉਹ ਮੈਨੂੰ ਆਪਣੇ ਮਾਇਕੇ ਮਾਮੇ ਦੇ ਘਰੇ ਛੱਡ ਆਉਂਦੀ ਸੀ। ਬਚਪਨ ਦੀਆਂ ਯਾਦਾਂ ਵਿੱਚ ਖੇਡਾਂ, ਗੁੱਡੇ ਗੁੱਡੀਆਂ ਅਤੇ ਮਾਂ ਦੀਆਂ ਗੋਦਾਂ ਦਾ ਪਿਆਰ ਹੋਣਾ ਚਾਹੀਦਾ ਸੀ, ਪਰ ਮੇਰੀਆਂ ਯਾਦਾਂ ਵਿੱਚ ਡਰ, ਖੌਫ ਅਤੇ ਚੀਕਾਂ ਦੱਬੀਆਂ ਹੋਈਆਂ ਸਨ। ਮੇਰਾ ਮਾਮਾ ਪਹਿਲਾਂ ਬਹੁਤ ਪਿਆਰ ਦਿਖਾਉਂਦਾ ਸੀ। ਉਹ ਮੈਨੂੰ ਚਾਕਲੇਟ ਲਿਆ ਕੇ ਦਿੰਦਾ, ਮੇਰੇ ਵਾਲ ਸਿਰਹਾਉਂਦਾ ਅਤੇ ਕਹਿੰਦਾ, "ਸਿਮਰਨ, ਤੂੰ ਮੇਰੀ ਪਰੀਆਂ ਵਰਗੀ ਧੀ ਹੈ।" ਪਰ ਹੌਲੀ-ਹੌਲੀ ਉਸਦੀ ਨਜ਼ਰ ਬਦਲਣ ਲੱਗੀ। ਮੇਰੇ ਅੰਦਰ ਇੱਕ ਅਣਜਾਣ ਡਰ ਵਸਣ ਦੇ ਲੱਗ ਗਿਆ। ਰਾਤ ਨੂੰ ਜਦੋਂ ਮੈਂ ਸੌਣ ਦੇ ਲਈ ਬਿਸਤਰੇ ਵਿੱਚ ਜਾਂਦੀ, ਮਾਮਾ ਹਮੇਸ਼ਾ ਕਿਸੇ ਨਾ ਕਿਸੇ ਬਹਾਨੇ ਨਾਲ ਮੇਰੇ ਨੇੜੇ ਆ ਬੈਠਦਾ। ਉਹਦਾ ਸਾਇਆ ਮੈਨੂੰ ਡਰਾਉਂਦਾ ਸੀ। ਮੈਂ ਕੰਬਦੀ ਸੀ, ਪਰ ਮਾਂ ਨੂੰ ਕੁਝ ਨਹੀਂ ਦੱਸਦੀ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਇਹ ਮੇਰਾ ਭਰਮ ਹੈ, ਪਰ ਭਰਮ ਨਹੀਂ ਸੀ, ਉਹ ਹਕੀਕਤ ਸੀ ਜੋ ਮੇਰੀ ਮਾਸੂਮ ਰੂਹ ਨੂੰ ਚੀਰਦੀ ਜਾ ਰਹੀ ਸੀ। ਸਾਲ ਦਰ ਸਾਲ ਮੈਂ ਵੱਡੀ ਹੋ ਰਹੀ ਸੀ, ਪਰ ਮੇਰੇ ਚਿਹਰੇ ਦੀ ਮੁਸਕਰਾਹਟ ਗਾਇਬ ਹੋ ਰਹੀ ਸੀ। ਜਿਸ ਉਮਰ ਵਿੱਚ ਬੱਚਿਆਂ ਨੂੰ ਸਕੂਲ ਦੀਆਂ ਯਾਦਾਂ, ਦੋਸਤਾਂ ਨਾਲ ਖੇਡਾਂ ਅਤੇ ਖੁਸ਼ੀਆਂ ਯਾਦ ਰਹਿੰਦੀਆਂ ਹਨ, ਉਸ ਉਮਰ ਵਿੱਚ ਮੈਂ ਸੋਚਦੀ ਰਹਿੰਦੀ, ਕਿਉਂ ਮੇਰੇ ਨਾਲ ਇਹ ਸਭ ਹੋ ਰਿਹਾ ਹੈ? ਮੈਂ ਆਪਣੀ ਮਾਂ ਨੂੰ ਕਿਉਂ ਨਹੀਂ ਦੱਸ ਸਕਦੀ? ਮੈਂ ਮਾਂ ਦੀਆਂ ਅੱਖਾਂ ਵਿੱਚ ਵੇਖਦੀ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ, "ਸਿਮਰਨ, ਤੂੰ ਮੇਰੀ ਹਿੰਮਤ ਹੈ।" ਪਰ ਮੈਂ ਉਸ ਨੂੰ ਆਪਣਾ ਦਰਦ ਨਹੀਂ ਦੱਸ ਸਕਦੀ ਸੀ। ਮੈਨੂੰ ਡਰ ਸੀ ਕਿ ਜੇ ਮੈਂ ਕੁਝ ਕਹਿ ਦਿੱਤਾ ਤਾਂ ਮਾਂ ਨੂੰ ਕੋਈ ਦੁੱਖ ਨਾ ਹੋਵੇ। ਰਾਤਾਂ ਮੇਰੇ ਲਈ ਸਭ ਤੋਂ ਡਰਾਉਣੀਆਂ ਸਨ। ਹਰ ਸ਼ਾਮ ਮੇਰਾ ਦਿਲ ਧੜਕਦਾ ਸੀ, ਅੱਜ ਫਿਰ ਕੀ ਹੋਵੇਗਾ? ਮੈਂ ਆਪਣੀਆਂ ਗੁੱਡੀਆਂ ਨਾਲ ਗੱਲਾਂ ਕਰਦੀ, ਉਹਨਾਂ ਨੂੰ ਆਪਣੇ ਦਰਦ ਸੁਣਾਉਂਦੀ, ਕਿਉਂਕਿ ਮਨੁੱਖ ਮੇਰੀ ਆਵਾਜ਼ ਸੁਣਦੇ ਹੀ ਨਹੀਂ ਸਨ। ਮੇਰਾ ਬਚਪਨ ਹੌਲੀ-ਹੌਲੀ ਕੈਦਖਾਨਾ ਬਣਦਾ ਜਾ ਰਿਹਾ ਸੀ। ਮੇਰੀ ਉਮਰ ਹੁਣ 12 ਸਾਲ ਦੀ ਹੋ ਗਈ ਸੀ। ਸਕੂਲ ਜਾਣ ਦਾ ਸਮਾਂ ਆ ਗਿਆ ਸੀ, ਪਰ ਮੇਰੀਆਂ ਅੱਖਾਂ ਹਮੇਸ਼ਾ ਥੱਕੀਆਂ ਰਹਿੰਦੀਆਂ ਸਨ। ਕਲਾਸਮੇਟ ਕਦੇ-ਕਦੇ ਕਹਿੰਦੇ, "ਸਿਮਰਨ, ਤੂੰ ਹਮੇਸ਼ਾ ਉਦਾਸ ਕਿਉਂ ਰਹਿੰਦੀ ਹੈ? ਤੇਰੀਆਂ ਅੱਖਾਂ ਲਾਲ ਕਿਉਂ ਹਨ?" ਮੈਂ ਹੱਸ ਕੇ ਟਾਲ ਦਿੰਦੀ, ਰਾਤ ਨੂੰ ਨੀਂਦ ਨਹੀਂ ਆਈ। ਪਰ ਉਹ ਨੀਂਦ ਕਿਉਂ ਨਹੀਂ ਆਉਂਦੀ ਸੀ, ਇਹ ਕਿਸੇ ਨੂੰ ਨਹੀਂ ਦੱਸਦੀ ਸੀ ਮੈਂ। ਮੈਨੂੰ ਲੱਗਦਾ ਸੀ ਕਿ ਜੇ ਮੈਂ ਬੋਲ ਪਈ ਤਾਂ ਸਾਰੀ ਦੁਨੀਆ ਹੀ ਟੁੱਟ ਜਾਵੇਗੀ। ਮਾਮਾ ਹਮੇਸ਼ਾ ਘਰ ਵਿੱਚ ਸਭ ਦੇ ਅੱਗੇ ਚੰਗਾ ਬਣਦਾ ਸੀ, ਪਰ ਉਹ ਕਿੰਨਾ ਚੰਗਾ ਸੀ, ਉਹ ਮੈਨੂੰ ਹੀ ਪਤਾ ਸੀ। ਉਹ ਲੋਕਾਂ ਨੂੰ ਦਿਖਾਉਂਦਾ ਸੀ ਕਿ ਉਹ ਕਿੰਨਾ ਪਿਆਰ ਕਰਦਾ ਹੈ ਮੈਨੂੰ।
ਪਰ ਜਦੋਂ ਘਰ ਵਿੱਚ ਕੋਈ ਨਹੀਂ ਹੁੰਦਾ ਸੀ, ਉਹੀ ਮਾਸੂਮ ਚਿਹਰਾ ਇੱਕ ਖ਼ੌਫ਼ਨਾਕ ਚਿਹਰਾ ਬਣ ਜਾਂਦਾ ਸੀ। ਮੈਂ ਅੰਦਰੋਂ ਟੁੱਟਦੀ ਜਾ ਰਹੀ ਸੀ। ਸਕੂਲ ਤੋਂ ਵਾਪਿਸ ਆਉਣ ਤੋਂ ਪਹਿਲਾਂ ਮੇਰਾ ਦਿਲ ਧੜਕਣ ਲੱਗ ਜਾਂਦਾ ਸੀ। ਹੁਣ ਫਿਰ ਉਹ ਸਾਹਮਣੇ ਆਵੇਗਾ, ਮੈਂ ਕਿਵੇਂ ਬਚਾਂਗੀ? ਕਈ ਵਾਰ ਮੈਂ ਸੋਚਦੀ, ਕਿਉਂ ਨਾ ਮਾਂ ਨੂੰ ਸਭ ਕੁਝ ਦੱਸ ਦਿਆਂ। ਪਰ ਫਿਰ ਮਾਂ ਦੀਆਂ ਅੱਖਾਂ ਸਾਹਮਣੇ ਆਉਂਦੀਆਂ, ਉਹਦੀ ਮਿਹਨਤ, ਉਹਦੀ ਥਕਾਵਟ, ਉਹਦੀ ਮੁਹੱਬਤ। ਮੇਰੇ ਅੰਦਰੋਂ ਇੱਕ ਆਵਾਜ਼ ਆਉਂਦੀ, "ਨਹੀਂ ਸਿਮਰਨ, ਤੂੰ ਕੁਝ ਨਹੀਂ ਕਹਿ ਸਕਦੀ। ਤੂੰ ਆਪਣੀ ਮਾਂ ਦਾ ਬੋਝ ਨਹੀਂ ਵਧਾ ਸਕਦੀ।" ਉਹ ਚੁੱਪੀ ਹੀ ਮੇਰਾ ਸਭ ਤੋਂ ਵੱਡਾ ਜ਼ਹਿਰ ਬਣ ਗਈ। ਇੱਕ ਦਿਨ ਮੈਂ ਹਿੰਮਤ ਕਰਕੇ ਆਪਣੇ ਦੋਸਤ ਰੁਪਿੰਦਰ ਨੂੰ ਕਿਹਾ, "ਰੂਪੀ, ਮੈਨੂੰ ਡਰ ਲੱਗਦਾ ਹੈ ਮਾਮੇ ਤੋਂ।" ਉਸਨੇ ਹੱਸ ਕੇ ਕਿਹਾ, "ਹਾਂ ਵੇ, ਹਰ ਬੱਚੇ ਨੂੰ ਵੱਡਿਆਂ ਤੋਂ ਡਰ ਲੱਗਦਾ ਹੈ। ਮੇਰੀ ਮਾਸੀ ਵੀ ਬੜੀ ਗੱਲਾਂ ਕਰਦੀ ਹੈ, ਮੈਂ ਵੀ ਡਰਦੀ ਹਾਂ।" ਮੈਂ ਚੁੱਪ ਹੋ ਗਈ। ਮੇਰਾ ਦਰਦ ਉਹ ਸਮਝ ਨਾ ਸਕੀ। ਮੈਂ ਸੋਚਿਆ, ਸ਼ਾਇਦ ਕੋਈ ਵੀ ਮੇਰੀ ਗੱਲ ਨਹੀਂ ਮੰਨੇਗਾ। ਪਰ ਮੇਰੇ ਅੰਦਰ ਇੱਕ ਆਸ ਜਗੀ ਸੀ ਕਿ ਸ਼ਾਇਦ ਕੋਈ ਤਾਂ ਹੋਵੇਗਾ ਜਿਹੜਾ ਮੇਰੀ ਗੱਲ ਸੁਣੇਗਾ, ਮੇਰੀ ਚੀਖ ਸੁਣੇਗਾ। ਉਸ ਰਾਤ ਮੈਂ ਡਾਇਰੀ ਵਿੱਚ ਲਿਖਿਆ, "ਹੇ ਪ੍ਰਭੂ, ਮੈਨੂੰ ਬਚਾ ਲੈ। ਮੈਂ ਬਹੁਤ ਟੁੱਟ ਰਹੀ ਹਾਂ। ਕੋਈ ਮੇਰੀ ਚੀਖ ਸੁਣਨ ਵਾਲਾ ਭੇਜ ਦੇ।" ਮੇਰੀ ਉਮਰ ਹੁਣ 15 ਸਾਲ ਦੀ ਹੋ ਗਈ ਸੀ। ਮੈਂ ਹੁਣ ਛੋਟੀ ਬੱਚੀ ਨਹੀਂ ਸੀ, ਪਰ ਅੰਦਰੋਂ ਅਜੇ ਵੀ ਡਰੀ ਹੋਈ ਸੀ। ਮੇਰੇ ਨਤੀਜੇ ਖ਼ਰਾਬ ਹੋਣ ਲੱਗੇ। ਮੇਰਾ ਧਿਆਨ ਪੜ੍ਹਾਈ ਤੋਂ ਹਟਣ ਲੱਗਿਆ। ਅਧਿਆਪਕਾਂ ਨੇ ਕਈ ਵਾਰ ਮਾਂ ਨੂੰ ਬੁਲਾਇਆ ਤੇ ਕਿਹਾ ਕਿ ਤੁਹਾਡੀ ਧੀ ਬਹੁਤ ਖਾਮੋਸ਼ ਰਹਿੰਦੀ ਹੈ, ਸ਼ਾਇਦ ਕੋਈ ਗੱਲ ਉਸਨੂੰ ਅੰਦਰੋਂ ਹੀ ਅੰਦਰ ਖਾ ਰਹੀ ਹੈ। ਮਾਂ ਚਿੰਤਿਤ ਹੁੰਦੀ, ਪਰ ਮੈਂ ਫਿਰ ਵੀ ਚੁੱਪ ਰਹਿੰਦੀ। ਪਰ ਇੱਕ ਦਿਨ ਮੇਰੀ ਹੱਦ ਪਾਰ ਹੋ ਗਈ। ਮਾਮੇ ਨੇ ਜਦੋਂ ਮੈਨੂੰ ਬੇਹੱਦ ਡਰਾਇਆ, ਮੈਂ ਕੰਬਦੀ ਹੋਈ ਚੀਖ ਮਾਰੀ। ਉਸ ਵੇਲੇ ਮੇਰੀ ਮਾਂ ਅਚਾਨਕ ਘਰ ਆ ਗਈ ਸੀ। ਉਸਨੇ ਮੇਰੀਆਂ ਅੱਖਾਂ ਵਿੱਚ ਡਰ ਵੇਖ ਲਿਆ। ਉਹ ਪਲ ਮੇਰੇ ਲਈ ਮੋੜ ਸੀ। ਮੈਂ ਹਿੰਮਤ ਜੁਟਾ ਕੇ ਮਾਂ ਨੂੰ ਸਭ ਕੁਝ ਦੱਸ ਦਿੱਤਾ। ਹਰ ਇੱਕ ਦਰਦ, ਹਰ ਇੱਕ ਖੌਫ਼, ਹਰ ਇੱਕ ਚੁੱਪੀ। ਮਾਂ ਸੁਣ ਕੇ ਪੱਥਰ ਬਣ ਗਈ। ਕੁਝ ਸਮੇਂ ਲਈ ਉਸਨੇ ਮੈਨੂੰ ਗਲੇ ਦੇ ਨਾਲ ਲਗਾ ਲਿਆ, ਪਰ ਉਸ ਦੀਆਂ ਅੱਖਾਂ ਵਿੱਚ ਅੱਗ ਭੜਕ ਰਹੀ ਸੀ। ਜਦ ਮੈਂ ਰੋਂਦੀ ਹੋਈ ਮਾਂ ਨੂੰ ਸਭ ਕੁਝ ਦੱਸਿਆ, ਉਹ ਪਹਿਲਾਂ ਪੱਥਰ ਵਾਂਗ ਚੁੱਪ ਰਹੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ, ਪਰ ਚਿਹਰਾ ਗੁੱਸੇ ਦੇ ਨਾਲ ਸੜ ਰਿਹਾ ਸੀ। ਉਸਨੇ ਮੇਰੇ ਮੱਥੇ ਨੂੰ ਚੁੰਮਿਆ ਤੇ ਕਿਹਾ, "ਸਿਮਰਨ, ਤੂੰ ਅੱਜ ਤੱਕ ਇਕੱਲੀ ਲੜਦੀ ਰਹੀ, ਪਰ ਹੁਣ ਨਹੀਂ। ਹੁਣ ਤੇਰੀ ਮਾਂ ਤੇਰੇ ਨਾਲ ਹੈ।"
ਉਸ ਪਲ ਮੈਂ ਮਹਿਸੂਸ ਕੀਤਾ ਕਿ ਮੇਰੇ ਅੰਦਰੋਂ ਇੱਕ ਵੱਡਾ ਬੋਝ ਹੌਲੀ-ਹੌਲੀ ਹਟ ਰਿਹਾ ਹੈ। ਪਰ ਮੈਨੂੰ ਇਹ ਵੀ ਪਤਾ ਸੀ ਕਿ ਹੁਣ ਸਾਡੀ ਜ਼ਿੰਦਗੀ ਆਸਾਨ ਨਹੀਂ ਰਹੇਗੀ। ਜਦ ਮਾਂ ਨੇ ਘਰ ਵਿੱਚ ਸਾਰਿਆਂ ਨੂੰ ਇਹ ਸੱਚ ਦੱਸਿਆ, ਤਾਂ ਸਾਰੇ ਹੈਰਾਨ ਰਹਿ ਗਏ। ਕੁਝ ਲੋਕਾਂ ਨੇ ਮੈਨੂੰ ਹੀ ਦੋਸ਼ੀ ਠਹਿਰਾਉਣਾ ਸ਼ੁਰੂ ਕੀਤਾ। "ਬੱਚੀ ਹੀ ਝੂਠ ਬੋਲਦੀ ਹੋਵੇਗੀ," ਇਹ ਕਿਹਾ ਲੋਕਾਂ ਨੇ। "ਮਾਮਾ ਤਾਂ ਬਹੁਤ ਚੰਗਾ ਹੈ, ਇਹ ਹੋ ਹੀ ਨਹੀਂ ਸਕਦਾ ਕਿ ਇਹ ਇੱਦਾਂ ਕਰੇ," ਲੋਕ ਇਹ ਕਹਿ ਰਹੇ ਸਨ। ਮੈਨੂੰ ਉਸ ਵੇਲੇ ਸਮਝ ਆ ਗਿਆ ਕਿ ਕਈ ਵਾਰੀ ਸੱਚ ਵੀ ਲੋਕਾਂ ਨੂੰ ਨਜ਼ਰ ਨਹੀਂ ਆਉਂਦਾ। ਮੇਰੀ ਆਪਣੀ ਖੂਨ ਦੀ ਰਿਸ਼ਤੇਦਾਰੀ ਮੇਰੇ ਖਿਲਾਫ਼ ਖੜ੍ਹੀ ਸੀ, ਪਰ ਮਾਂ ਨੇ ਮੇਰੇ ਨਾਲ ਚੱਟਾਨ ਵਾਂਗ ਖੜ੍ਹੇ ਹੋ ਕੇ ਮੇਰਾ ਸਾਥ ਦਿੱਤਾ। ਉਸ ਨੇ ਸਭ ਨੂੰ ਚੀਕ ਕੇ ਕਿਹਾ, "ਮੇਰੀ ਧੀ ਝੂਠ ਨਹੀਂ ਬੋਲਦੀ। ਜੇ ਤੁਸੀਂ ਸਭ ਨੂੰ ਇਹ ਸੱਚ ਨਹੀਂ ਦਿਸਦਾ, ਤਾਂ ਫਿਰ ਮੈਂ ਸਾਰੀ ਦੁਨੀਆ ਦੇ ਨਾਲ ਲੜਾਂਗੀ, ਪਰ ਆਪਣੀ ਧੀ ਨੂੰ ਇਨਸਾਫ਼ ਦਿਵਾ ਕੇ ਰਵਾਂਗੀ।" ਮਾਂ ਮੈਨੂੰ ਲੈ ਕੇ ਪੁਲਿਸ ਥਾਣੇ ਵਿੱਚ ਚਲੀ ਗਈ। ਮੇਰਾ ਦਿਲ ਬਹੁਤ ਤੇਜ਼ੀ ਦੇ ਨਾਲ ਧੜਕ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਕੋਈ ਮੇਰੀ ਗੱਲ ਮੰਨੇਗਾ ਜਾਂ ਫਿਰ ਮੈਨੂੰ ਹੀ ਸਭ ਦੋਸ਼ੀ ਕਹਿਣਗੇ। ਪਰ ਪੁਲਿਸ ਵਿੱਚ ਇੱਕ ਮਹਿਲਾ ਅਫ਼ਸਰ ਸੀ, ਜਿਸ ਨੇ ਮੇਰੀਆਂ ਅੱਖਾਂ ਦੇ ਵਿਚਲਾ ਦਰਦ ਵੇਖ ਲਿਆ। ਉਸ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, "ਡਰੋ ਨਾ ਬੱਚੇ, ਸੱਚ ਬੋਲੋ, ਅਸੀਂ ਸਾਰੇ ਤੇਰੇ ਨਾਲ ਹਾਂ।" ਪਹਿਲੀ ਵਾਰ ਮੈਨੂੰ ਅਹਿਸਾਸ ਹੋਇਆ ਕਿ ਕੋਈ ਮੇਰੀ ਆਵਾਜ਼ ਸੁਣ ਰਿਹਾ ਹੈ। ਮੈਂ ਸਭ ਕੁਝ ਬਿਆਨ ਕੀਤਾ, ਹਰ ਦਰਦ, ਹਰ ਰਾਤ, ਹਰ ਚੀਖ ਜੋ ਮੈਂ ਆਪਣੇ ਅੰਦਰ ਦਬਾਈ ਹੋਈ ਸੀ। ਮਾਮੇ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ, ਪਰ ਕਹਾਣੀ ਇੱਥੇ ਖ਼ਤਮ ਨਹੀਂ ਹੋਈ। ਅਸਲੀ ਜੰਗ ਤਾਂ ਹੁਣ ਸ਼ੁਰੂ ਹੋਈ ਸੀ। ਕੇਸ ਅਦਾਲਤ ਵਿੱਚ ਪਹੁੰਚ ਗਿਆ। ਅਦਾਲਤ ਵਿੱਚ ਮੈਨੂੰ ਲੋਕਾਂ ਦੇ ਸਾਹਮਣੇ ਬੋਲਣਾ ਪਿਆ। ਮੇਰਾ ਦਿਲ ਕੰਬ ਰਿਹਾ ਸੀ, ਪਰ ਮੇਰੀ ਮਾਂ ਮੇਰੇ ਨਾਲ ਖੜ੍ਹੀ ਸੀ। ਵਕੀਲ ਨੇ ਮੈਨੂੰ ਕਈ ਸਵਾਲ ਪੁੱਛੇ, ਕਈ ਵਾਰੀ ਮੇਰੇ ਬਚਪਨ ਦੇ ਦਰਦਾਂ ਨੂੰ ਚੀਰ ਕੇ ਰੱਖ ਦਿੱਤਾ। ਪਰ ਮੈਂ ਚੁੱਪ ਨਹੀਂ ਰਹੀ। ਮੈਂ ਹਰ ਸਵਾਲ ਦਾ ਜਵਾਬ ਦਿੱਤਾ, ਕਿਉਂਕਿ ਹੁਣ ਮੇਰੇ ਨਾਲ ਇਹ ਸਿਰਫ਼ ਮੇਰੀ ਜ਼ਿੰਦਗੀ ਦੀ ਲੜਾਈ ਨਹੀਂ ਸੀ, ਇਹ ਉਹਨਾਂ ਸਾਰੀਆਂ ਕੁੜੀਆਂ ਦੀ ਲੜਾਈ ਸੀ ਜੋ ਚੁੱਪ ਰਹਿੰਦੀਆਂ ਹਨ। ਅਦਾਲਤ ਵਿੱਚ ਮਾਮਾ ਆਪਣੀ ਨਿਰਦੋਸ਼ਤਾ ਦਾ ਡਰਾਮਾ ਕਰ ਰਿਹਾ ਸੀ, ਪਰ ਮੇਰੇ ਸ਼ਬਦ, ਮੇਰੀਆਂ ਅੱਖਾਂ ਦੇ ਹੰਝੂ ਅਤੇ ਮੇਰੀ ਮਾਂ ਦੀ ਹਿੰਮਤ ਨੇ ਸੱਚ ਸਭ ਦੇ ਸਾਹਮਣੇ ਰੱਖ ਦਿੱਤਾ। ਅਦਾਲਤ ਵਿੱਚ ਕਈ ਮਹੀਨਿਆਂ ਤੱਕ ਕੇਸ ਚੱਲਦਾ ਰਿਹਾ। ਕਈ ਵਾਰੀ ਮੈਂ ਸੋਚਦੀ, ਸ਼ਾਇਦ ਹੁਣ ਮੇਰੀ ਆਵਾਜ਼ ਕਦੇ ਸੁਣੀ ਹੀ ਨਾ ਜਾਵੇ। ਪਰ ਹਰ ਸੁਣਵਾਈ 'ਤੇ ਮਾਂ ਮੇਰਾ ਹੱਥ ਫੜ ਕੇ ਕਹਿੰਦੀ, "ਸਿਮਰਨ, ਸੱਚ ਕਦੇ ਤਾਂ ਜਿੱਤਦਾ ਹੀ ਹੈ।" ਆਖ਼ਿਰਕਾਰ ਉਹ ਦਿਨ ਆ ਗਿਆ ਜਦੋਂ ਜੱਜ ਨੇ ਆਪਣਾ ਫ਼ੈਸਲਾ ਸੁਣਾਉਣਾ ਸੀ। ਮੇਰਾ ਦਿਲ ਧੜਕ ਰਿਹਾ ਸੀ, ਅੱਖਾਂ ਦੇ ਵਿੱਚ ਡਰ ਵੀ ਸੀ ਤੇ ਉਮੀਦ ਵੀ ਕਿ ਕੀ ਬਣੇਗਾ। ਜੱਜ ਨੇ ਕਿਹਾ, "ਇਸ ਅਦਾਲਤ ਨੇ ਸਾਰੇ ਸਬੂਤ ਅਤੇ ਬੱਚੀ ਦੇ ਗਵਾਹਾਂ ਨੂੰ ਸੁਣ ਕੇ ਇਹ ਸਾਬਿਤ ਕੀਤਾ ਹੈ ਕਿ ਇਹ ਬੰਦਾ ਦੋਸ਼ੀ ਹੈ। ਇਸ ਨੂੰ ਸਖ਼ਤ ਸਜ਼ਾ ਦਿੱਤੀ ਜਾਵੇ।"
ਉਸ ਪਲ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਇਹ ਹੰਝੂ ਦਰਦ ਦੇ ਨਹੀਂ ਸਨ, ਰਾਹਤ ਦੇ ਸਨ। ਮੇਰੇ ਅੰਦਰੋਂ ਉਹ ਚੀਖ ਜੋ ਸਾਲਾਂ ਤੋਂ ਦੱਬੀ ਹੋਈ ਸੀ, ਹੁਣ ਆਜ਼ਾਦ ਹੋ ਰਹੀ ਸੀ। ਫੈਸਲੇ ਤੋਂ ਬਾਅਦ ਵੀ ਜ਼ਿੰਦਗੀ ਆਸਾਨ ਨਹੀਂ ਸੀ। ਜੋ ਕੁਝ ਮੇਰੇ ਨਾਲ ਹੋਇਆ, ਉਹ ਮੇਰੀ ਰੂਹ 'ਤੇ ਨਿਸ਼ਾਨ ਛੱਡ ਗਿਆ ਸੀ। ਪਰ ਹੁਣ ਮੇਰੇ ਕੋਲ ਇੱਕ ਤਾਕਤ ਸੀ, ਮੇਰੀ ਮਾਂ ਦੀ ਹਿੰਮਤ ਅਤੇ ਮੇਰੀ ਆਪਣੀ ਆਵਾਜ਼। ਮੈਂ ਫੈਸਲਾ ਕੀਤਾ ਕਿ ਮੈਂ ਕਦੇ ਵੀ ਹੋਰ ਬੱਚੀਆਂ ਨੂੰ ਚੁੱਪ ਨਹੀਂ ਰਹਿਣ ਦੇਵਾਂਗੀ। ਮੈਂ ਸਕੂਲਾਂ ਅਤੇ ਕਾਲਜਾਂ ਵਿੱਚ ਜਾ ਕੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਹਰ ਬੱਚੇ ਨੂੰ ਕਿਹਾ ਕਿ ਜੇ ਤੁਹਾਡੇ ਨਾਲ ਕੁਝ ਗਲਤ ਹੋ ਰਿਹਾ ਹੈ ਤਾਂ ਕਦੇ ਵੀ ਚੁੱਪ ਨਾ ਰਹੋ, ਬੋਲੋ, ਆਪਣੀ ਆਵਾਜ਼ ਉਠਾਓ। ਆਪਣੇ ਮਾਂ-ਪਿਓ, ਅਧਿਆਪਕ ਜਾਂ ਕਿਸੇ ਭਰੋਸੇਯੋਗ ਇਨਸਾਨ ਨੂੰ ਦੱਸੋ। ਚੁੱਪੀ ਸਭ ਤੋਂ ਵੱਡਾ ਜ਼ਹਿਰ ਹੈ। ਮੇਰੀ ਇਹ ਕਹਾਣੀ ਸਿਰਫ਼ ਮੇਰਾ ਦਰਦ ਨਹੀਂ ਸੀ, ਇਹ ਉਹਨਾਂ ਸਾਰੀਆਂ ਬੇਆਵਾਜ਼ ਕੁੜੀਆਂ ਅਤੇ ਬੱਚਿਆਂ ਦੀ ਕਹਾਣੀ ਸੀ ਜੋ ਅੰਦਰੋਂ ਚੀਖਦੇ ਹਨ ਪਰ ਬਾਹਰੋਂ ਚੁੱਪ ਰਹਿੰਦੇ ਹਨ। ਅੱਜ ਜਦੋਂ ਮੈਂ ਆਪਣਾ ਅਤੀਤ ਯਾਦ ਕਰਦੀ ਹਾਂ ਤਾਂ ਮੇਰੀਆਂ ਅੱਖਾਂ ਭਿੱਜ ਜਾਂਦੀਆਂ ਹਨ। ਪਰ ਮੈਂ ਇਹ ਵੀ ਸੋਚਦੀ ਹਾਂ ਕਿ ਜੇ ਮੈਂ ਹਿੰਮਤ ਨਾ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਵੀ ਚੁੱਪ ਹੀ ਰਹਿੰਦੀ। ਇਸ ਕਰਕੇ ਮੈਂ ਕਹਿੰਦੀ ਹਾਂ, ਚੁੱਪੀ ਕਦੇ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦੀ। ਬੋਲੋ, ਆਪਣੀ ਗੱਲ ਨੂੰ ਕਹੋ, ਕਿਉਂਕਿ ਸੱਚਾਈ ਵਿੱਚ ਤਾਕਤ ਹੁੰਦੀ ਹੈ। ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you guys.